ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਜੀ ਦਾ Sandhu dairy farm YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਪਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ। ਇਸ ਘਰੋਂ ਬਾਈ ਜੀ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ। ਬਾਈ ਜੀ ਹੁਣ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਇਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਬਹੁਤ ਸੁਨੱਖੀਆਂ ਤੋਂ ਵਹਿੜਾਂ ਤੁਹਾਡੇ ਤੇ ਲੈ ਕੇ ਆਏ ਬਾਈ ਜੀ। ਇੱਕ ਜਰਸੀ ਵਹਿੜ ਪਹਿਲਣ ਖੀਰੀ ਸੂਈ ਸਵਾਈ ਤੇ ਇੱਕ ਕਾਲੀ ਡੱਬੀ ਵਹਿੜ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਸਿੰਘ, ਸਾਨੂੰ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਕਿੰਨੇ ਜਾਨਵਰ ਆ ਬਾਈ ਜੀ ਆਪਣੇ ਕੋਲੇ?
ਅੱਜ ਵੀਰੇ ਦੋ ਨਗ ਆਊ ਆਪਣੇ ਕੋਲੇ।
ਠੀਕ ਆ ਜੀ। ਤੇ ਦੋਨੇ ਬਾਈ ਜੀ, ਇੱਕ ਸੂਈ ਇੱਕ ਸੂਣ ਵਾਲੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ ਜੀ। ਤੇ ਬਾਈ ਜੀ, ਪਹਿਲੀ ਵੀਡੀਓ ਆਪਾਂ ਪਾਈ ਸੀਗੀ ਆਪਣੇ ਘਰੋਂ ਅੱਗੇ ਪੈਂਦੇ ਆ, ਕਿਵੇਂ ਰਹੀ ਜੀ?
ਵੀਰੇ ਮੈਂ ਕਹਿੰਦਾ ਫੋਨ ਤਾਂ ਵੀਰੇ ਖਾਨਾ ਲੈਂਦਾ ਹੀ ਨਹੀਂਗਾ ਵੀਰੇ, ਇੰਨੇ ਕੁ ਵਧੀਆ ਫੋਨ ਆਉਂਦੇ ਆ ਤੇ ਫੋਨ ਪੈਸੇ ਵੀ ਆਪਣਾ ਪਹਿਲੇ ਫੋਨ ਤੇ ਸੇਲ ਹੋ ਜਾਂਦਾ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਵਧੀਆ ਵੇਚਦੇ ਪਸ਼ੂ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਆ ਵੇਖ ਲਓ ਬਾਈ ਜੀ, ਬਾਈ ਜੀ ਦਾ ਵੀਡੀਓ ਪੈਂਦਾ ਰਹਿੰਦਾ, ਪਸ਼ੂ ਇਹਨਾਂ ਦੇ ਵਧੀਆ ਸੇਲ ਹੁੰਦੇ ਆ। ਤੇ ਆ ਪਹਿਲੀ ਵੈੜ ਦੀ ਡਿਟੇਲ ਦੱਸ ਦਿਓ ਜੀ।
ਇਹ ਪਹਿਲਾ ਸੂਆ, ਮੂੰਹੋਂ ਵੀਰੇ ਬਿਲਕੁਲ ਖੀਰੀ ਵੱਛੀ ਆ ਜੀ, ਬਿਲਕੁਲ ਓਰੀਜਨਲ ਪੰਜਾਬ ਵਾਲੀ ਜਰਸੀ ਆ ਵੀਰੇ।
ਠੀਕ ਹੈ ਜੀ। ਹਾਂਜੀ।
ਆਪਣੇ ਕੋਲ ਰਾਤ ਹੀ ਆਈ ਆ ਵੈੜ ਤੇ ਰਾਤ ਸੂ ਗਈ ਸੀ ਆ ਕੇ ਦੋ ਢਾਈ ਵਜੇ, ਜੇਰ ਨੂੰ ਕੰਪਲੀਟ ਪਾਤੀ ਆ, ਰਾਤ ਬਿਲਕੁਲ ਖਾਲੀ ਕੀਤੀ ਹੋਈ ਹੈ ਵੀਰੇ ਵੈੜ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਕੁ ਬੋਲਾ ਕੱਢਿਆ ਜੀ?
ਹਾਂ, ਤੜਕੇ ਜਦ ਬਸ ਖਾਲੀ ਕਰਤੀ ਸੀ ਵੀਰੇ ਵੈੜ ਆਪਣਾ ਇਹ ਜਮਾ, ਤੜਕੇ ਇੱਕ ਚਵਾਈ ਹੋਈ ਇਹਦੀ ਅਜੇ ਤਿੰਨ ਕੁ ਵਜੇ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ।
ਹਾਂ, ਰਾਤ ਸੂਈ ਸੀ ਦੋ ਕੁ ਵਜੇ ਤੇ ਤੜਕੇ ਖਾਲੀ ਕਰਤੀ ਜਮਾ ਵੈੜ, ਜੇਰ ਜੂਰ ਕੰਪਲੀਟ ਆ ਜਮਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਜੇਰ ਕੰਪਲੀਟ ਆ ਜੀ। ਕੀ ਦਿੱਤਾ ਬਾਈ ਜੀ?
ਮਗਰ ਵੀਰੇ ਬੱਚਾ ਇਹਦੇ
ਬੱਚਾ ਬਾਈ ਜੀ। ਦੋਸਤੋ, ਮਗਰੋਂ ਦੇ ਪਹਿਲਣ ਵਹਿੜ ਆ, ਪੰਜਾਬ ਵਾਲੀ ਜਰਸੀ ਆ।
ਰੀਜਨਲ ਪੰਜਾਬ ਵਾਲੀ ਜਰਸੀ ਆ ਵੀਰੇ, ਫੁੱਲ ਕੱਦ ਕਾਠ ਵਾਲੀ, ਫੁੱਲ ਵਜਨ ਵਾਲੀ ਵੈੜ ਆ।
ਹਾਂਜੀ, ਖੀਰੀ ਵੱਛੀ ਆ ਜੀ। ਠੀਕ ਹੈ ਜੀ।
ਹਾਂ, ਬਾਕੀ ਠੰਡੀ ਸੀਲ ਬਹੁਤ ਆ ਵੱਛੀ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬੰਦਾ ਬੈਠਾ ਰਹੇ।
ਤੋਰ ਚਾਲ ਦੀ ਕਰਮ ਵਾਲੀ ਦੀ ਚੈੱਕ ਕਰਾਉਣੇ ਆ ਤੁਹਾਨੂੰ ਜੀ। ਸੀਲ ਠੰਡੀ ਆ, ਵੇਖ ਲਓ ਬਾਈ ਜੀ, ਕੋਈ ਨਿਆਣਾ ਨਹੀਂ ਪਾਇਆ। ਪੁੱਠੇ ਪਾਸੇ ਬਾਈ ਜੀ ਬਹਿ ਗਏ ਹੇਠਾਂ, ਹੱਥ ਲਾਈ ਜਾਂਦੇ ਆ। ਕੋਈ ਪੂਛ ਲੱਤ ਕੁਛ ਨਹੀਂ ਹਿਲਾਉਂਦੀ, ਸੀਲ ਸਲਾਗਾ। ਪਹਿਲਣ ਵਹਿੜਾ ਹੈ ਜੇ, ਬੱਚਾ ਹੀ ਬਾਈ ਜੀ, ਖੀਰੀ ਆ, ਪੰਜਾਬ ਵਾਲੀ ਆ। ਤੋਰ ਚਾਲ ਚੈੱਕ ਕਰੋ ਜੀ। ਥਣ ਲੇਵਾ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ। ਚਾਰੇ ਚੁੰਡਾਂ ਤੇ ਥਣ ਲੱਗਿਆ, ਕੱਲਾ ਕੱਲਾ ਥਣ ਆ ਜੀ, ਪੂਰੇ ਗੈਪ ਚ ਆ ਜੀ। ਹੱਥੀ ਚਵਾਈ ਵਾਲੇ ਮੋਟਾ ਮੋਟਾ ਥਣ ਆ ਜੀ। ਪੂਰੇ ਸਾਈਡਾਂ ਪਿੱਛੋਂ ਅੱਗੋਂ ਪੂਰੇ ਚਾਰ ਚੁਫੇਰੇ ਵਿੱਥ ਥਣਾਂ ਦੇ ਵਿੱਚ ਇੱਕੋ ਜਿਹੀ ਪਈ ਹੈ। ਸੱਚੀ ਗਿੱਠ ਗਿੱਠ ਤੇ ਥਣ ਆ ਬਾਈ ਜੀ। ਇੰਨਾ ਵਿਰਲਾ ਸੋਹਣਾ ਸੁਨੱਖਾ ਥਣ ਕਰਮ ਵਾਲੀ ਨੂੰ ਕਿਸੇ ਨੂੰ ਲੱਗਦਾ ਜੀ। ਲੇਵੇ ਵਾਲੀ ਵਹਿੜ ਆ ਜੀ, ਸੋਹਣੀ ਸੁਨੱਖੀ ਆ। ਕੇਰਾਂ ਬਾਈ ਜੀਆਂ ਦੇ ਬੋਲਾ ਕੱਢਿਆ ਵਾ, ਖਾਲੀ ਕਰੀ ਵੀ ਆ ਬਾਈ ਜੀ। ਸੁਬਾਹ ਦੇ ਬਾਈ ਜੀ ਹਜੇ ਟਾਈਮ ਆ ਵੀਡੀਓ ਬਣਨ ਦਾ, ਸ਼ਾਮ ਨੂੰ ਤਾਂ ਕਰਮ ਵਾਲੀ ਨੇ ਲੇਵਾ ਪੂਰੀ ਤਿਆਰੀ ਕਰ। ਵੇਖੋ ਜੀ, ਸੁਨੱਖੀ ਪੂਰੀ ਚੰਗੀ ਸੋਹਣੀ, ਤੋਰ ਚਾਲ ਕਰਮ ਵਾਲੀ ਦੀ ਬਹੁਤ ਚੰਗੀ ਆ, ਪਲੀ ਜੁਲੀ ਆ, ਬਦਾਮੀ ਰੰਗ ਦੀ ਆ ਬਾਈ ਜੀ, ਰੀਜਨਲ ਪੰਜਾਬ ਵਾਲੀ ਜਰਸੀ ਆ ਜੀ।
ਰੀਜਨਲ ਪੰਜਾਬ ਦੀ ਜਰਸੀ ਆ ਵੀਰੇ, ਬੰਦੇ ਦਾ ਬਹੁਤ ਸ਼ੌਂਕ ਨਾਲ ਪਸ਼ੂ ਰੱਖੇ ਹੋਏ ਸੀ ਜਰਸੀ ਨਾਲ, ਜਿਹਨਾਂ ਕੋਲ ਰਾਤ ਲਿਆਂਦੀ ਆ।
ਠੀਕ ਹੈ ਜੀ। ਤੇ ਸ਼ੌਂਕੀ ਬੰਦੇ ਕੋਲੋਂ ਆਈ ਆ, ਸ਼ੌਂਕ ਵਾਲਾ ਬੰਦਾ ਹੀ ਇੰਨੀ ਸਾਂਭ ਸੰਭਾਲ ਕਰਦਾ ਜੀ, ਸਮੀ ਪਲੀ ਆ ਜੀ। ਮੋੜ ਲਿਓ ਬਾਈ ਜੀ।
ਐ ਕੱਦ ਵੀਰੇ ਐਚ ਐਫ ਜਿੰਨਾ ਹੀ ਆ ਵੈੜ ਦਾ।
ਹਾਂਜੀ, ਕੱਦ ਕਾਠ ਸੋਹਣਾ ਚੰਗਾ ਕੱਦ ਆ, ਫੇਸ ਕੁਆਲਿਟੀ ਚੈੱਕ ਕਰੋ ਜੀ। ਬੋਦੀ ਵਾਲੀ ਵਹਿੜ ਆ ਜੀ।
ਥੋੜੀ ਬੱਚੇ ਦੀ ਗੱਲ ਕਰਦੀ ਮੈਂ
ਬੱਚੇ ਦੀ ਕਾਹਲ ਤਾਂ ਬਾਈ ਜੀ ਤੁਹਾਨੂੰ ਪਤਾ ਹੀ ਆ, ਜਾਨਵਰ ਨੇ ਕਰਨੀ ਕਰਨੀ ਆ। ਬੱਚਾ ਦੂਰ ਰਹੇਗਾ ਰਾਹ 'ਚ, ਥੋੜੀ ਜੀ ਲੰਮੀ ਵਹਿੜ ਕੱਢ ਲਈ ਸੀਗੀ ਜੀ ਤੇ ਬੱਚੇ ਦੀ ਤਾਂਘ ਕਰਦੀ, ਬੱਚੇ ਇੰਨੀ ਭੱਜਦੀ ਬੱਚਾ ਅਕਸਰ।
ਮੋਹ ਪਿਆਰ ਬੱਚੇ ਦਾ ਜਿਹੜਾ ਜਾਨਵਰ ਕਰਦਾ, ਦੁੱਧ ਬਾਅਦ ਵੀ ਦਿੰਦਾ ਜੀ, ਮੋਹ ਤੇ ਫੁੱਲ ਕਰਦੀ ਬੱਚੇ ਦਾ। ਸੋਹਣੀ ਸੁਨੱਖੀ ਹੈ ਜੀ, ਬਨਾਵਟ ਆੜਤੀਆਂ ਦੇ ਸਰਾਣੇ ਵਰਗੀ ਪਈ ਆ ਬਾਈ ਜੀ, ਪਲੀ ਜੁਲੀ ਬਹੁਤ ਆ ਕਰਮਾਂ ਵਾਲੀ।
ਬਾਕੀ ਬਨਾਵਟ ਬਹੁਤ ਚੰਗੀ ਆ ਵੱਛੀ ਦੀ
ਮੁੜਦੇ ਸੂਏ ਨੂੰ ਤਾਂ ਵਹਿੜ ਨੇ ਹੋਰ ਹੀ ਤਿਆਰੀ ਵਿਆਰੀ ਕਰ ਲੈਣੀ, ਜਦੋਂ ਨੂੰ ਜਵਾਨ ਹੋਣਾ ਉਦੋਂ ਨੂੰ ਵਹਿੜ ਕੋਈ ਸਾਂਭ ਸੰਭਾਲ ਵਾਲਾ ਵੀਰ ਸ਼ੌਂਕੀ ਬੰਦਾ ਜਿਵੇਂ ਪਿੱਛੋਂ ਸਮਾਈ ਚੋਈ ਆ, ਐਂ ਸਮਾਈ ਵਾਲੇ ਘਰੇ ਜਾ ਵੜੀ ਤੇ ਮੁੜਦੇ ਸੂਏ ਨੂੰ ਵਹਿੜ ਲੱਖ ਰੁਪਈਏ ਦੇ ਨੇੜ ਵੇਚਣ ਵਾਲੀ ਆ ਜੀ, ਕੱਦ ਕਾਠ ਵਹਿੜ ਨੇ।
ਬਾਈ। ਜਿੰਨੇ ਦੀ ਬੰਦਾ ਲਿਆਊਗਾ, ਦਸ ਹਜ਼ਾਰ ਨਫਾ ਭਰ ਕੇ ਵੱਛੀ ਦੇਵਾਂਗੇ। ਜਿੰਨੇ ਦੀ ਬੰਦਾ ਲਿਆਊਗਾ, ਦਸ ਹਜ਼ਾਰ ਨਫੇ ਨਾਲ ਆਪਾਂ ਬੈਠ ਦੇ ਦਾਂਗੇ ਬਾਈ।
ਠੀਕ ਆ ਜੀ ਬਾਈ ਜੀ। ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਜੀ ਇਹਦੀ?
ਮੁੱਲ ਵੀਰੇ ਜੇ ਤਾਂ ਸਾਂਭਣ ਲੱਗ ਜੀ ਵੱਛੀ ਡੇਢ ਲੱਖ ਰੁਪਏ ਤਿਆਰ ਹੁੰਦੀ ਇਹੋ ਜੀ।
ਹਾਂਜੀ
ਮੁੱਲ ਅੱਸੀ ਹਜ਼ਾਰ ਰੁਪਏ, ਦੋ ਹਜ਼ਾਰ ਛੋੜ ਕਰ ਦਾਂਗੇ, ਅਠੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ ਬਾਈ ਜੀ, ਜਾਇਜ਼ ਆ ਜੀ ਬਾਈ ਜੀ।
ਹਾਂ,
ਅੱਸੀ ਹਜ਼ਾਰ ਰੁਪਈਆ ਬਾਈ ਜੀ ਨੇ ਡਿਮਾਂਡ ਕਰੀ ਆ। ਵੱਛੀ ਸੀਲ ਠੰਡੀ ਬਹੁਤ ਆ, ਸੋਹਣੀ ਸੁਨੱਖੀ ਪਲੀ ਜੁਲੀ ਆ ਜੀ।
ਬਾਕੀ ਵੀਰੇ ਇਹੋ ਜਿਹੀਆਂ ਵੱਛੀਆਂ ਵੀਰੇ ਘਰ ਘਰ ਨਹੀਂ ਖੜੀਆਂ ਵੀਰੇ, ਬਹੁਤ ਔਖਾ ਪਸ਼ੂ ਮਿਲਦਾ ਵੀਰੇ ਇਹੋ ਜਿਹਾ।
ਹਾਂਜੀ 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 ਬਾਈ ਜੀ। ਉਹ ਬਾਈ ਜੀ ਵਾਹਿਗੁਰੂ ਦੀ ਕਿਰਪਾ ਨਾਲ ਲਿਆਉਣੇ ਪਤਾ ਨਹੀਂ ਕਿੱਥੋਂ ਆ ਜੀ ਤੁਸੀਂ ਪਸ਼ੂ, ਤੁਹਾਡੇ ਕੋਲ ਸੋਹਣੇ ਸੁਨੱਖੇ ਬਹੁਤ ਹੁੰਦੇ ਜੀ।
ਬਾਈ ਜੀ ਪਤਾ ਕੀ ਗੱਲ ਆ, ਆਪਣਾ ਜ਼ਿਆਦਾ ਜਰਸੀ ਦਾ ਕੰਮ ਹੀ ਆ, ਜਿਹੜੇ ਵੀਰ ਭਰਾ ਨੇ ਵੇਚਣਾ ਹੁੰਦਾ ਆਪਾਂ ਨੂੰ ਫੋਨ ਲਾ ਦਿੰਦਾ ਬਸ।
ਹਾਂਜੀ ਠੀਕ ਆ ਜੀ। ਆ ਪਸ਼ੂ ਸੁੱਖ ਨਾਲ ਸੁਨੱਖੇ ਹੁੰਦੇ ਆ।
ਹਾਂ, ਕਿਉਂਕਿ ਆਪਣੇ ਹਾਂ ਆਪਣੇ ਕੋਲ ਆਪਣੇ ਕੋਲ ਡਿਮਾਂਡ ਹੀ ਜ਼ਿਆਦਾ ਜਰਸੀ ਦੀ ਆ।
ਦੋ ਬਾਈਆਂ ਦੇ ਮੈਨੂੰ ਨਾ ਫੋਨ ਵੀ ਆਏ ਸੀਗੇ। ਠੀਕ ਆ ਜੀ।
ਹਾਂ
ਉਹ ਕਹਿੰਦੇ ਸੀ ਇਸ ਕਰੋ ਯਾਰ ਵੀਡੀਓ ਤੂੰ ਬਣਾਉਣਾ ਹੁੰਦਾ, ਪਹਿਲਾਂ ਸਾਨੂੰ ਵੀਡੀਓ WhatsApp ਕਰ ਦਿਆ ਕਰ। ਜਦੋਂ ਨੂੰ ਕਹਿੰਦੇ ਅਸੀਂ ਫੋਨ ਫਾਨ ਲਾਉਣੇ ਸਾਨੂੰ ਪਤਾ ਲੱਗਦਾ, ਉਦੋਂ ਨੂੰ ਬਾਈ ਕਹਿੰਦਾ ਸੇਲ ਹੋ ਗਈਆਂ।
ਵੀਰੇ ਚੰਗਾ ਬੰਦਾ ਵੀਰੇ ਖੜਦਾ ਹੀ ਨਹੀਂ ਵੀਰੇ, ਇੱਕ ਮਿੰਟ 'ਚ ਹੀ ਵਹਿ ਜਾਂਦਾ ਨਾਲ ਦੀ ਨਾਲ ਹੀ ਵੀਰੇ।
ਹਾਂਜੀ। ਤੇ ਮੈਂ ਕਿਹਾ ਬਾਈ ਜੀ ਐਂ ਤਾਂ ਕਿੱਥੇ ਪਾਈਆਂ ਜਾਂਦੀਆਂ। ਤੇ ਇਹਦੀ ਕੀ ਡਿਮਾਂਡ ਡਿਟੇਲ ਆ ਜੀ?
ਇਹ ਦੂਜਾ ਸੂਆ ਵੈੜ ਸੂੰਦੀ ਆ ਬਾਈ, ਇਹ ਵੀ ਆਪਣੇ ਨਾਲ ਦੇ ਪਿੰਡੋਂ ਹੀ ਲਈ ਹੋਈ ਆ ਵੀਰੇ, ਦਸ ਕਿਲੋਮੀਟਰ ਵਾੜ ਤੋਂ।
ਹਾਂਜੀ ਠੀਕ ਆ ਜੀ।
ਤੇ ਦੂਜਾ ਸੂਆ ਸੂੰਦੀ ਆ ਰੀਜਨਲ, ਤੇ ਅਠਾਰਾਂ ਉੱਨੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਇਹਦਾ।
ਹਾਂਜੀ ਠੀਕ ਆ ਜੀ।
ਥਣ ਥੁਣ ਦਾ ਬਹੁਤ ਨਜਾਇਜ਼ ਚੰਗਾ ਲੱਗਾ ਤੇ ਠੰਡੀ ਮਿੱਠੀ ਬਹੁਤ ਆ ਵੈੜ, ਬਹੁਤ ਜ਼ਿਆਦਾ ਚੰਗੀ ਵੱਛੀ ਆ, ਠੰਡੀ ਠੰਡੀ ਦਾ ਬਾਹਲੀ ਨਜਾਇਜ਼ ਆ ਤੇ ਰੰਗ ਪ੍ਰਿੰਟ ਵੀ ਬਹੁਤ ਚੰਗਾ ਵੈੜ ਦਾ।
ਥਣ ਥੁਣ ਤਾਂ ਬਹੁਤ ਚੰਗਾ ਜੀ, ਦਿੱਤਾ ਵੀ ਹੋਊਗਾ ਜੀ ਐਡੇ ਚੰਗੇ ਥਣ ਲੇਵੇ ਵਾਲੀ ਨੇ। ਹਾਂਜੀ ਸੋਹਣੀ ਆ ਜੀ, ਚੰਗੀ ਆ ਜੀ ਬੈੜ।
ਹਜੇ ਢਿੱਲਾਂ ਪੱਗਾਂ ਜਿਹਾ ਹਫਤਾ ਲੈ ਜੂ ਵੱਛੀ, ਜੈਡ ਬਲੈਕ ਸੂਗੀ।
ਹਾਂਜੀ ਸੀਲ ਸਾਊ ਬਹੁਤ ਆ ਬਾਈ ਦਾ, ਇੱਕ ਹੱਥ ਪੂਛ ਨੂੰ ਆ, ਦੂਜਾ ਲੇਵੇ ਨੂੰ ਆ ਜੀ। ਤੇ ਨਹੀਂ ਗਾਂਗਾ ਬਗਾਨੇ ਘਰੇ ਆ ਕੇ ਹੱਥ ਨਹੀਂ ਲਾਉਣ ਦਿੰਦੀਆਂ ਉਹਦੀਆਂ, ਅੜਬ ਸੜਦਾ।
ਬਾਕੀ ਥਣ ਬਾਹਲਾ ਚੰਗਾ ਲੱਗਿਆ, ਜਿੱਡਾ ਦਾ ਥਣ ਆ ਉਨੀ ਚਵਾਈ ਚੰਗੀ ਬੋਟੀ ਲੱਗੀ ਇਹਨੂੰ।
ਹਾਂਜੀ ਵੇਖਣ ਨੂੰ ਤਾਂ ਐ ਲੱਗਦੀ ਜਿਵੇਂ ਬਾਈ ਦੀ ਘਰੇ ਪਾਲੀ ਹੁੰਦੀ ਆ, ਉਹ ਉੱਪਰ ਆਪਣਾ ਭੋਰਾ ਨਹੀਂ ਕਰਦੀ ਜੀ।
ਬਾਈ ਪਸ਼ੂ ਜੀ ਆਪਾਂ ਠੰਡਾ ਸੀ ਲਈਦਾ, ਪਹਿਲਾਂ ਆਪ ਹੱਥ ਮਾਰ ਕੇ ਵੇਖੀਦਾ ਫੇਰ ਲਈਦਾ।
ਹਾਂਜੀ ਆ ਵੇਖੋ ਦੋਸਤੋ, ਚੋਲ ਤੋਰ ਚਾਲ ਇਹਦੀ ਕਰਮ ਵਾਲੀ ਦੀ ਚੈੱਕ ਕਰੋ, ਤਸੱਲੀ ਪਰਖ ਤੁਸੀਂ ਆਪ ਕਰਨੀ ਆ ਬਾਈ ਜੀ।
ਰੰਗ ਪ੍ਰਿੰਟ ਬਹੁਤ ਚੰਗਾ ਵੱਛੀ ਦਾ।
ਰੰਗ ਬਾਜ ਆ, ਕਾਲੀ ਡੱਬੀ ਆ, ਪਲੀ ਜੁਲੀ ਆ ਬਾਈ ਜੀ। ਜੇ ਕੋਈ ਸਾਂਭ ਸੰਭਾਲ ਵਾਲੇ ਵੀਰ ਕੋਲੇ ਜਾਵੜੀ ਵੱਛੀ ਤੇ ਬਾਈ ਜੀ ਚੱਠੇ ਤਾਰ ਦੂਗੀ, ਦੁੱਧ ਵਾਲੀ ਵੱਛੀ ਆ। ਐਤੀ ਬਾਈ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਵੀਹ ਕਿਲੋ ਮੰਨ ਕੇ ਲੈ ਲੈ ਵੀਰੇ, ਗਰਮੀ ਕਰਕੇ, ਕਿਉਂ ਗਰਮੀ ਕਾਫੀ ਪਈ ਜਾਂਦੀ ਹੈ ਨਾ।
ਹੱਕ ਵੀ ਆ ਜੀ ਪਾਉਣ ਦਾ। ਹਾਂਜੀ ਗਰਮੀ ਆ ਜੀ, ਬਾਕੀ ਗਰਮੀ ਰਹਿਤ ਵਹਿੜ ਆ ਜੀ, ਬਾਹਲੀ ਐ ਸੌ ਪਰਸੈਂਟ ਹੈ ਨੀ ਗੀ।
ਕ੍ਰੋਸ ਅੰਗ ਆ ਵੀਰੇ ਅੱਸੀ ਪਰਸੈਂਟ ਵੈੜਾ।
ਹਾਂਜੀ ਕ੍ਰੋਸ ਅੰਗ ਆ ਜੀ, ਧੁੱਪੇ ਛਾਵੇਂ ਉਹ ਜਿਹਾ ਜਾਨਵਰ ਖੜਾ ਖੜੋਤਾ ਰਹੂਗਾ, ਕੋਈ ਡਰ ਨਹੀਂ ਜੀ।
ਬਾਕੀ ਠੰਡੀ
ਆਹ ਵੇਖੋ ਜੀ ਬਾਈ ਜੀ ਹੁਣੀ ਰਾਹ ਦੇ ਵਿੱਚ ਫਿਰਦੀ ਦੇ ਵੀ ਹੱਥ ਲਾਈ ਜਾਂਦੇ ਆ, ਹੇਠਾਂ ਬਹਿ ਗਏ ਆ।
ਠੰਡੀ ਸੀਲ ਦਾ ਅੰਤ ਕੋਈ ਨਹੀਂਗਾ ਬਾਈ, ਜਿੱਥੇ ਮਰਜ਼ੀ ਬੈਠਾ ਰਵੇ ਵੀਰੇ ਬੰਦਾ।
ਵੇਖੋ ਜੀ ਨਹੀਂ ਜਾਨਵਰ ਆ, ਉਪਰਾ ਮੰਨਦਾ ਕਰਦਾ,
ਇਹ ਤਾਂ ਜਵਾਕ ਚੋਈ ਜਾਣ, ਬੁੜੀਆਂ ਚੋਈ ਜਾਣ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਵੀਰੇ ਬੈਠ ਨੂੰ।
ਸੀਲ ਸਾਊ ਪਸ਼ੂ ਮਿਲਦਾ ਕਰਮਾਂ ਨੇ ਆ ਬਾਈ ਜੀ। ਤੇ ਮੋੜ ਲਿਓ ਬਾਈ ਜੀ, ਸੀਲ ਠੰਡੀ ਆ। ਜੇ ਕਿਸੇ ਵੀਰ ਦੇ ਪਸੰਦ ਆਈ ਬਾਈ ਜੀ ਹੁਣ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਰੰਗ ਬਾਜ ਆ, ਸੋਹਣੀ ਸੁਨੱਖੀ ਵੱਛੀ ਆ ਜੀ, ਪਲੀ ਜੁਲੀ ਆ, ਕੱਦ ਕਾਠ ਫੁੱਲਦੀ ਆ ਜੀ, ਪੂਰੀ ਰਾਜੀ ਪਲੀ ਵੈੜ ਆ ਜੀ।
ਸੋਹਣੀ ਸੁਨੱਖੀ ਬਾਈ ਜੀ, ਥਣ ਥੁਣ ਕਰਮ ਵਾਲੀ ਨੂੰ ਬਾਹਲਾ ਹੀ ਜ਼ਿਆਦਾ ਚੰਗਾ ਲੱਗਿਆ ਬਾਈ। ਕਿਸੇ ਵੀ ਵੀਰ ਨੂੰ ਪਸੰਦ ਆਈ ਬਾਈ ਜੀ ਹੁਣ ਨਾਲ ਸੰਪਰਕ ਕਰ ਲਿਓ।
ਵਜਨ ਵੁਜਨ ਦਾ ਬਹੁਤ ਨਜਾਇਜ਼ ਆ ਵੱਛੀ ਦਾ।
ਕੱਦ ਵਜਨ ਤਾਂ ਫੁੱਲ ਹੀ ਪਲੀ ਜੁਲੀ ਆ ਜੀ, ਐ ਕਿਸੇ ਪਾਸੋਂ।
ਠੰਡੀ ਸੀਲ ਦਾ ਅੰਤ ਨਹੀਂ ਵੀਰੇ, ਜਿਹੜੀ ਖਾਸੀਅਤ ਆ ਵੈੜ ਦੀ ਨਾ, ਜਿੱਥੇ ਮਰਜ਼ੀ ਬੈਠ ਕੇ ਚੋਲਾ।
ਹਾਂਜੀ, ਸਹੀ ਗੱਲ ਹੈ ਜੀ।
ਹਾਂ, ਇਹ ਠੰਡੀ ਖਾਸੀਅਤ ਬਹੁਤ ਆ ਵੱਛੀ ਦੀ।
ਇਹੋ ਜਿਹੀ ਸੁਨੱਖੀ ਵੈੜ ਕੋਈ ਸੂ ਕੇ ਵੀ ਬਾਹਲਾ ਲਿੱਸੀ ਫਿੱਕੀ ਨਹੀਂ ਪੈਂਦੀ ਗੀ, ਫਰਕ ਨਹੀਂ ਪਾਉਂਦੀ ਗੀ।
ਸੂਕੇ ਵੀਰੇ ਵਾਧਾ ਹੀ ਪੈਣਾ ਇਹ ਕੀਮਤ ਜਿਹੜੀ ਚ।
ਹਾਂਜੀ, ਸੂ ਕੇ ਇਹੋ ਜਿਹੀ ਵੈੜ ਪੰਜ ਚਾਰ ਹਜ਼ਾਰ ਗਾਹਾਂ ਹੀ ਵਿਕਦੀ ਆ, ਜਿਹੜੀ ਪਲੀ ਜੁਲੀ ਹੁੰਦੀ ਆ। ਗੱਬਣ ਗੱਬਣ ਅੱਜ ਵੈੜ ਜਿਹੜਾ ਕੋਈ ਲੈ ਜਾਊਗਾ ਤੇ ਬਾਈ ਦਾ ਪੰਜ ਸੱਤ ਹਜ਼ਾਰ ਰੁਪਏ ਦਾ ਫਾਇਦਾ ਵੀ ਹੋ ਜਾਊਗਾ ਜੀ। ਸੂਈ ਵੀ ਦਾ ਅਗਲੇ ਨੂੰ ਵੀ ਹੁੰਦਾ ਵੀ ਅੱਜ ਸੂਈ ਸਵਾਈ ਆ ਤੇ ਆਪਾਂ ਵੀ ਟਿਕਾ ਕੇ ਵੇਚ ਗਏ। ਤੇ ਬਾਈ ਜੀ ਇਹਦੀ ਕੀ ਜਾਇਜ਼ ਡਿਮਾਂਡ ਆ ਜੀ?
ਇਹਦਾ ਮੁੱਲ ਤਾਂ ਵੀਰੇ ਅੱਸੀ ਪਚਾਸੀ ਜਿੰਨਾ ਮਰਜ਼ੀ ਕਰਾ ਲਾ, ਬਹੱਤਰ ਹਜ਼ਾਰ ਦੀ ਵੱਛੀ ਜੱਸ ਨੂੰ ਦੇ ਦਾਂਗੇ।
ਹਾਂਜੀ, ਠੀਕ ਆ ਬਾਈ ਜੀ, ਜਾਇਜ਼ ਆ ਬਾਈ ਜੀ।
ਹਾਂ,
ਬਾਈ ਜੀ ਨੇ ਜਾਇਜ਼ ਹੀ ਡਿਮਾਂਡ ਰੱਖੀ ਆ ਬਾਈ ਜੀ ਨੇ। ਚਲੋ ਬਾਈ ਜੀ ਹੋ ਜੂ ਮਾਲ ਤਾਨ ਮੌਕੇ ਤੇ।
ਮਾਣ ਤਾਂ ਜ਼ਰੂਰ ਕਰਾਂਗੇ ਵੀਰੇ, ਮਾਣ ਤਾਂ ਨਹੀਂ ਕੋਈ ਗੱਲ ਹੁੰਦੀ।
ਠੀਕ ਹੈ ਜੀ।
ਹਾਂ,
ਕਈ ਜੀ ਕਈ ਵਾਰੀ ਵਾਲਾ ਦੋਨੇ ਹੀ ਵੜਾ ਵਾਲਾ ਕਹਿੰਦਾ ਯਾਰ ਆਪਾਂ ਦੋਨੇ ਹੀ ਲੈ ਲਈਏ।
ਮੈਂ ਕਹਿੰਦਾ ਵੀਰੇ ਜੇ ਜੋੜਾ ਲਊਗਾ ਵੱਧ ਮਾਨਤਾਨ ਕਰ ਦਾਂਗੇ।
ਹਾਂ, ਦੋਨੇ ਹੋ ਗਈਆਂ ਤਾਂ ਬਾਈ ਜੀਆਂ ਦੇ ਵੱਧ ਮਾਨਤਾਨ ਹੋ ਜਾਊਗਾ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਹੈ ਜੀ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ ਬਾਈ ਦਾ ਮੋਬਾਈਲ ਨੰਬਰ ਆ। ਆਪਣਾ ਮੋਬਾਈਲ ਨੰਬਰ ਬਾਈ ਜੀ ਤੁਹਾਨੂੰ ਪਹਿਲਾਂ ਦੱਸ ਵੀ ਦਿੱਤਾ, ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ, ਸਕਰੀਨ ਦੇ ਉੱਤਲੇ ਪਾਸੇ ਚੱਲੂਗਾ। ਤੇ ਬਾਈ ਜੀ ਜੇ ਕਿਸੇ ਵੀਰ ਨੇ ਵੀਡੀਓ ਕਰਾਉਣੀ ਹੋਈ ਤੇ ਆਪਣੇ ਨਾਲ ਸੰਪਰਕ ਕਰ ਲਿਓ। ਚੈਨਲ ਨੂੰ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ। ਵੀਡੀਓ ਵੇਖਣ ਲਈ ਬਾਈ ਜੀ ਧੰਨਵਾਦ।